ਸਾਨੂੰ ਅੱਜ ਨਾ ਰਾਤ ਫੋਨ ਆਇਆ ਸੀ ਵੀ ਸਵੇਰੇ ਨਾ ਤੁਸੀਂ ਗਿਆਸਪੁਰ ਵੱਡੇ ਭਾਈ ਸਾਹਿਬ ਦੇ ਘਰ ਜਾਣਾ ਵਾ। ਤੇ ਜਦੋਂ ਮੈਂ ਸਵੇਰੇ ਵੱਡੇ ਭਾਈ ਸਾਹਿਬ ਦੇ ਘਰ ਜਾਣਾ ਸੀਗਾ ਤੇ ਚਲੋ ਜੀ ਮੈਂ ਦੁਪਹਿਰ ਨੂੰ ਮਤਲਬ ਕਿ ਚਲੋ ਅਸੀਂ ਪਹੁੰਚੇ ਤੇ ਮੈਂ ਕਿਹਾ ਵੀ ਦੱਸੋ, ਤੇ ਉਹ ਕਹਿੰਦੀ, "ਬੇਟਾ, ਡੈਡੀ ਇਸ ਨੰਬਰ ਤੇ ਨਾ ਫੋਨ ਕਰ ਲਿਓ।" ਜਦੋਂ ਮੈਂ ਫੋਨ ਕੀਤਾ ਤੇ ਉਹ ਬੰਦਾ ਕਹਿੰਦਾ, "ਭਾਈ ਸਾਹਿਬ, ਅਸੀਂ ਆ ਰਹੇ ਹਾਂ।" ਮੈਂ, "ਕਿੱਧਰ ਆ ਰਹੇ ਹੋ ਤੁਸੀਂ?" ਤੇ ਕਹਿੰਦਾ, "ਅਸੀਂ ਆ ਰਹੇ ਹਾਂ ਤੁਹਾਡੇ ਮਤਲਬ ਘਰੇ।" ਚਲੋ ਮੈਂ ਵੇਖਿਆ, ਮੈਂ ਕਿਹਾ ਵੇਖਦੇ ਹਾਂ ਕੀ ਕਰਨ ਆ ਰਹੇ ਆ। ਤੇ ਜਦੋਂ ਆਏ ਤੇ ਫਿਰ ਅਸੀਂ ਦੇਖਿਆ ਤੇ ਉਹ ਭਾਈ ਰੱਖੜੀਆਂ ਲੈ ਕੇ ਆਏ ਸੀਗੇ। ਤੇ ਬੜੀ ਸਾਨੂੰ ਖੁਸ਼ੀ ਜਿਹੀ ਹੋਈ ਵੀ ਭਾਈ ਬੇਟੀ ਨੇ ਚਲੋ ਬਾਹਰੋਂ ਰੱਖੜੀਆਂ ਭੇਜੀਆਂ। ਹੁਣ ਮੇਰੇ ਬੇਟੇ ਤੇ ਦੋਨੋਂ ਬਾਹਰ ਆ ਤੇ ਹੁਣ ਮੇਰੇ ਭਤੀਜੇ ਜਿਹੜੇ ਆ ਇੱਥੇ ਆ, ਉਹਨਾਂ ਵਾਸਤੇ ਰੱਖੜੀਆਂ ਭੇਜੀਆਂ ਤੇ ਭਰਾ ਵਾਸਤੇ, ਮੇਰੇ ਵਾਸਤੇ ਬੇਟੀ ਨੇ ਬਾਹਰੋਂ ਕੈਨੇਡਾ ਤੋਂ। ਤੇ ਚਲੋ ਇੱਥੋਂ ਅੱਗੋਂ ਜਿੱਦਾਂ ਵੀ ਮਤਲਬ ਅੱਜ ਕੱਲ੍ਹ ਚੱਲਦਾ ਟਾਈਮ, ਉਹਦੇ ਹਿਸਾਬ ਨਾਲ। ਤੇ ਬੜੀ ਖੁਸ਼ੀ ਜਿਹੀ ਹੋਈ ਜਦੋਂ ਸਾਡਾ ਸਾਰਾ ਪਰਿਵਾਰ ਇਕੱਠਾ ਹੋਇਆ ਨਾ, ਤੇ ਸਾਨੂੰ ਬੜੀ ਖੁਸ਼ੀ ਹੋਈ ਵੀ ਮਤਲਬ ਕਿ ਜਾਨੀ ਆਹ ਚੀਜ਼ ਵੇਖ ਕੇ ਵੀ ਚਲੋ ਸਾਰੇ ਪਰਿਵਾਰ ਨੂੰ ਇਹਨੇ ਮਤਲਬ ਕਿ ਸਾਨੂੰ surprise ਟਾਈਪ ਇੱਕ ਮਤਲਬ ਭੇਜਿਆ, ਤੇ ਇਸ ਕਰਕੇ ਬੜੀ ਖੁਸ਼ੀ ਹੋਈ ਸਾਨੂੰ। ਤੇ ਹੁਣ ਇਹ ਰੱਖੜੀਆਂ ਫਿਰ ਅੱਜ ਅਸੀਂ ਮਤਲਬ ਕਿ ਜਾਨੀ ਚਲੋ ਪ੍ਰੋਗਰਾਮ ਰੱਖਿਆ ਵੀ ਭਾਈ 9 ਤਰੀਕ ਦਾ ਫਿਰ ਰੱਖਿਆ ਸੀ ਪ੍ਰੋਗਰਾਮ ਵੀ 9 ਤਰੀਕ ਨੂੰ ਚਲੋ ਰੱਖੜੀ ਆ ਤੇ ਫਿਰ ਰੱਖੜੀਆਂ 9 ਤਰੀਕ ਨੂੰ ਹੀ ਬੰਨ੍ਹਾਂਗੇ। ਤੇ ਬੜੀ ਹੀ ਖੁਸ਼ੀ ਹੋਈ ਤੇ ਧੰਨਵਾਦ ਬੇਟਾ ਤੇਰਾ ਰੱਖੜੀਆਂ ਭੇਜਣ ਵਾਸਤੇ। ਤੇਰੇ ਭਰਾਵਾਂ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸੁਖਜਿੰਦਰ ਦਾ ਵੀ, ਸਰਪ੍ਰੀਤ ਦਾ ਵੀ ਬਹੁਤ ਬਹੁਤ ਧੰਨਵਾਦ।